ਸਾਰੀ ਸ਼ਟਰਿੰਗ ਮੇਰੇ ਉੱਪਰ ਆ ਗਈ ਤੇ ਪੈਪ ਸੈਲਫ ਮਾਰੀ ਗੱਡੀ, ਪੈਪ ਬਹੁਤ ਤੋਂ ਨਿਕਲ ਗਿਆ, ਗੱਡੀ ਨੂੰ ਪਾੜ ਕੇ ਗੱਡੀ ਨੂੰ ਗੱਡੀ ਸਾਰੀ ਨੁਕਸਾਨ ਹੋ ਗਈ।
ਇੱਕ ਪਾਸੇ ਤਾਂ Jalandhar ਦੇ ਵਿੱਚ ਪੈ ਰਹੇ ਮੀਂਹ ਅਤੇ ਹਨੇਰੀ ਝੱਖੜ ਦੇ ਨਾਲ ਮੌਸਮ ਸੁਹਾਵਣਾ ਹੋ ਚੁੱਕਾ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਬਹੁਤ ਸਾਰੇ ਲੋਕਾਂ ਦੇ ਲਈ ਇਹ ਮੀਂਹ ਆਫਤ ਬਣ ਕੇ ਵੜਿਆ। ਦੱਸ ਦਈਏ ਤਸਵੀਰਾਂ Jalandhar ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮੀਂਹ ਅਤੇ ਹਨੇਰੀ ਕਰਕੇ ਕਾਫੀ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ ਹੈ। ਸਭ ਤੋਂ ਪਹਿਲੀਆਂ ਤਸਵੀਰਾਂ ਨਗਰ ਨਿਗਮ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਲੱਗੇ ਇੱਕ ਵੱਡਾ ਪੋਲ ਜੋ ਹੈ ਉਹ ਡਿੱਗ ਚੁੱਕਾ ਹੈ। ਗੱਡੀ ਦੇ ਉੱਪਰ ਡਿੱਗਣ ਦੇ ਨਾਲ ਗੱਡੀ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਦੱਸ ਦਈਏ ਨਗਰ ਨਿਗਮ ਦੇ ਬਾਹਰ ਲੱਗਾ ਹੋਇਆ ਇਹ ਵੱਡਾ ਖੰਭਾ ਉਹੀ ਖੰਭਾ ਹੈ ਜਿਸ ਦੇ ਉੱਪਰ ਤਿਰੰਗਾ ਝੰਡਾ ਫਹਿਰਾਇਆ ਜਾਂਦਾ ਹੈ, ਤਿਰੰਗਾ ਝੰਡਾ ਜਿਸ ਦੇ ਉੱਪਰ ਲੱਗਿਆ ਹੋਇਆ ਸੀ। ਤਾਂ ਇਹ ਤਿਰੰਗੇ ਝੰਡੇ ਵਾਲਾ ਪੋਲ ਹਨੇਰੀ ਦੇ ਨਾਲ ਉਖੜ ਕੇ ਗੱਡੀ ਦੇ ਉੱਪਰ ਡਿੱਗਿਆ, ਭਾਰੀ ਨੁਕਸਾਨ ਵੇਖਣ ਨੂੰ ਮਿਲਿਆ ਅਤੇ ਰਾਹਗੀਰ ਦੇ ਵੀ ਸੱਟ ਜਿਹੜੀ ਹੈ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਰਾਹਗੀਰ ਨੂੰ ਕਿੰਜ ਲੋਕ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਇਸੇ ਨਾਲ ਦੀਆਂ ਤਸਵੀਰਾਂ Jalandhar ਦੇ ਨਾਮਦੇਵ ਚੌਂਕ ਤੋਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਜ਼ੂਡੀਓ ਮਾਲ ਦੇ ਵਿੱਚ ਕੰਮ ਚੱਲ ਰਿਹਾ ਸੀ ਅਤੇ ਸਕੈਫੋਲਡਿੰਗ ਲੱਗੀ ਹੋਈ ਸੀ। ਹਨੇਰੀ ਝੱਖੜ ਚੱਲਣ ਦੇ ਨਾਲ ਉਹ ਸਕੈਫੋਲਡਿੰਗ ਡਿੱਗ ਪੈਂਦੀ ਹੈ ਤੇ ਗੱਡੀਆਂ ਦੇ ਉੱਪਰ ਇਹ ਸਕੈਫੋਲਡਿੰਗ ਡਿੱਗਦੀ ਹੈ ਤੇ ਸ਼ੀਸ਼ੇ ਟੁੱਟ ਕੇ ਗੱਡੀਆਂ ਦੇ ਉੱਪਰ ਡਿੱਗਦੇ ਨੇ, ਤਾਂ ਭਾਰੀ ਨੁਕਸਾਨ ਉੱਥੇ ਵੀ ਲੋਕਾਂ ਦਾ ਵੇਖਣ ਨੂੰ ਮਿਲਿਆ ਹੈ। ਦੇਖ ਸਕਦੇ ਹੋ ਕਿ ਲੋਕਾਂ ਦੇ ਦੋ ਪਹੀਆ ਵਾਹਨ ਤੇ ਨਾਲ ਦੀ ਨਾਲ ਗੱਡੀਆਂ ਦਾ ਭਾਰੀ ਨੁਕਸਾਨ ਵੇਖਣ ਨੂੰ ਮਿਲ ਰਿਹਾ ਹੈ।
ਤੁਹਾਨੂੰ ਚੈਨਲਾਂ ਥਰੂ ਇਹ ਖਬਰਾਂ ਤੁਹਾਡੇ ਘਰ ਤੱਕ ਪਹੁੰਚ ਹੀ ਜਾਣੀਆਂ ਨੇ।
ਮੈਂ ਤੁਹਾਡਾ ਕਹਿਣਾ ਕਿ ਜਦੋਂ
ਸਰ, ਇਹ ਦੇਖੋ ਤੁਹਾਡੇ ਸਾਹਮਣੇ ਗੱਡੀਆਂ ਦੇ ਜੋ ਨੁਕਸਾਨ ਹੋਇਆ।
ਕੋਈ ਜਾਨੀ ਨੁਕਸਾਨ
ਨਹੀਂ, ਇੱਥੇ ਜਾਨੀ ਨੁਕਸਾਨ ਕੋਈ ਨਹੀਂ।
ਗੱਡੀਆਂ ਕਿੰਨੀਆਂ ਕੁ ਡੈਮੇਜ ਹੋਈਆਂ?
ਸਰ, ਤੁਸੀਂ ਆਪ ਦੇਖ ਸਕਦੇ ਹੋ।
ਟੋਟਲ ਕਿੰਨਾ?
ਇਹ ਇਹ ਨਾਲ ਬੈਠੇ ਸੀਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਹਾਦਸਾ ਹੋਇਆ?
ਇਹ ਸੱਤ ਕੁ ਵਜੇ ਦਾ ਟਾਈਮ ਸੀ, ਸਾਢੇ ਛੇ ਪੌਣੇ ਸੱਤ ਵਜੇ ਦਾ ਟਾਈਮ, ਸੱਤ ਵਜੇ ਦੇ ਕਰੀਬ ਸੀ। ਮੈਂ ਗੱਡੀ ਦੀ ਸੈਲਫ ਮਾਰ ਕੇ ਚੱਲ ਜਾ ਹੀ ਰਿਹਾ ਸੀ, ਉੱਪਰੋਂ ਸ਼ਟਰਿੰਗ ਆ ਜਿਹੜੀ ਸ਼ਟਰਿੰਗ ਕਰੀ ਹੈ, ਕੱਚੀ ਸ਼ਟਰਿੰਗ ਪੈਪਾਂ ਦੀ, ਸਾਰੀ ਸ਼ਟਰਿੰਗ ਮੇਰੇ ਉੱਪਰ ਆ ਗਈ ਤੇ ਪੈਪ ਸੈਲਫ ਮਾਰੀ ਗੱਡੀ, ਪੈਪ ਬਹੁਤ ਤੋਂ ਨਿਕਲ ਗਿਆ, ਗੱਡੀ ਨੂੰ ਪਾੜ ਕੇ ਗੱਡੀ ਨੂੰ ਗੱਡੀ ਸਾਰੀ ਨੁਕਸਾਨ ਹੋ ਗਈ।
ਹੂੰ ਤੇ ਸੱਟਾਂ ਤਾਂ ਨਹੀਂ ਲੱਗੀਆਂ, ਬਚਾ ਰਿਹਾ?
ਬਚਾਅ ਹੋ ਗਿਆ, ਗੱਡੀ ਡੈਮੇਜ ਡੈਮੇਜ ਹੋ ਗਈ, ਟੁੱਟ ਗਈ।
ਕਿਹੜੀ ਗੱਡੀ ਸੀ ਤੁਹਾਡੀ?
ਇਨੋਵਾ ਕ੍ਰਿਸਟਾ ਜੀ।
ਤੇ ਅ, ਜਦੋਂ ਅ, ਇੱਥੇ
ਛੇ ਮਹੀਨੇ ਹੋਏ ਸਰ ਲਈ ਨੂੰ, ਨਵੀਂ ਨਵੀਂ ਗੱਡੀ ਹੈ।
ਇੱਥੇ ਕੰਮ ਚੱਲ ਰਿਹਾ ਸੀਗਾ?
ਇਹ ਕੰਮ ਚੱਲ ਰਿਹਾ, ਇਹਨਾਂ ਨੇ ਕੰਮ ਕੰਮ ਕਰਦੇ ਕਰਦੇ ਚੱਲਦੇ ਚੱਲਦੇ ਵਿੱਚ ਇਹਨਾਂ ਨੇ ਆਪਣਾ ਸ਼ੋਰੂਮ ਚਾਲੂ ਕਰ ਲਿਆ।
ਇੱਕ ਪਾਸੇ ਜਿੱਥੇ ਮੀਂਹ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ Jalandhar ਦੇ ਵਿੱਚ ਕਈ ਜਗ੍ਹਾ ਤੇ ਇਸ ਮੀਂਹ ਹਨੇਰੀ ਝੱਖੜ ਦੇ ਨਾਲ ਨੁਕਸਾਨ ਹੋਇਆ ਅਤੇ ਲੋਕਾਂ ਨੂੰ ਨੁਕਸਾਨ ਦੀ ਭਰਪਾਈ ਜਿਹੜੀ ਹੈ ਉਹ ਕਰਨੀ ਪੈ ਰਹੀ ਹੈ। Bureau report, Surkhab media.
ਭੇਜ ਦੋ, ਭੇਜ ਦੋ।
ਹੋਰ ਤਾਂ ਨਹੀਂ ਕਿਤੇ ਜ਼ਿਆਦਾ ਨੁਕਸਾਨ? ਹਾਂਜੀ ਭਾਜੀ।
ਫਰੰਟ ਵਾਲੀ ਸੀਟ ਤੇ ਬੈਠਾ ਸੀ, ਉਹਦੇ ਕਰਕੇ ਜਿਹੜਾ ਬਹੁਤ ਬਚਾਅ ਹੋ ਗਿਆ ਹੈ, ਹਾਦਸਾ ਹੋਇਆ ਹੈ। ਸੋ ਮੇਨ ਹਾਈ ਵੋਲਟੇਜ ਤਾਰਾਂ ਵੀ ਜਿਹੜੀਆਂ ਰੋਡ ਦੇ ਉੱਤੇ ਡੇਗੀਆਂ ਹੋਈਆਂ, ਉਹਦੇ ਕਰਕੇ ਵੀ ਜਿਹੜਾ ਹੁਣੇ ਇੱਕ ਵਿਅਕਤੀ ਦਾ ਦੇਖ ਸਕਦੇ ਹੋ, ਜਿਹੜੇ ਅੰਦਰ ਸ਼ਾਪਿੰਗ ਕਰਨ ਵੀ ਆਏ ਸੀਗੇ, ਉਹਨਾਂ ਦੀ ਐਕਟਿਵਾ ਜਾਂ ਕਾਰ ਆ। ਖੰਭਾ ਜਿਹੜਾ ਡਿੱਗਿਆ ਹੋਇਆ ਹੈ, ਉਹ ਮੇਨ ਖੰਭਾ ਸੀਗਾ।
ਰਾਮ ਭਾਜੀ।
ਤੁਸੀਂ ਆਪ ਦੇਖੋ, ਮੈਂ ਤਾਂ ਤੁਹਾਡੇ ਚੈਨਲ ਤੋਂ ਇੱਕ ਮਤਲਬ ਬੇਨਤੀ, ਮੈਂ ਤਾਂ ਬੇਨਤੀ ਕਰ ਰਿਹਾ ਸਰ ਜਨਤਾ ਨੂੰ ਕਿ ਜਦੋਂ ਇਦਾਂ ਦਾ ਕੋਈ ਹਾਦਸਾ ਵਾਪਰੇ, ਲੋਕੀ ਇਹ ਤੋਂ ਪਹਿਲਾਂ ਫਸਟ ਏਡ ਤੋਂ ਹੁੰਦਾ।
ਉਹਨਾਂ ਦੀ ਗੱਡੀ ਹੈ।
ਦੇਖ ਸਕਦੇ ਹੋ, ਜਿਹੜੇ ਅੰਦਰ ਸ਼ਾਪਿੰਗ ਕਰਨ ਵੀ ਆਏ ਸੀਗੇ, ਉਹਨਾਂ ਦੀ ਐਕਟਿਵਾ ਜਾਂ ਕਾਰ ਆ।
ਤੇਜ਼ ਤੂਫਾਨ ਜਿਹੜਾ ਆਇਆ ਸੀਗਾ, ਉਹ ਤੂਫਾਨ ਦੇ ਬਾਅਦ ਜਿਹੜੀ ਸ਼ਟਰਿੰਗ ਤੇ ਲੱਗੀ ਸੀਗੀ, ਸ਼ਟਰਿੰਗ ਜਿਹੜੀ ਦੇਖ ਸਕਦੇ ਹੋ ਕਿ ਸਾਰੀ ਥੱਲੇ ਡਿੱਗ ਜਾਂਦੀ ਹੈ। ਔਰ ਤੇਜ਼ ਤੂਫਾਨ ਜਿਹੜਾ ਆਇਆ ਸੀਗਾ, ਉਹ ਤੂਫਾਨ ਦੇ ਬਾਅਦ ਜਿਹੜੀ ਸ਼ਟਰਿੰਗ ਤੇ ਲੱਗੀ ਸੀਗੀ, ਸ਼ਟਰਿੰਗ ਜਿਹੜੀ ਦੇਖ ਸਕਦੇ ਹੋ ਕਿ ਸਾਰੀ ਥੱਲੇ ਡਿੱਗ ਜਾਂਦੀ ਹੈ। ਔਰ।